Punjabi ਗਾਇਕ ਸਿੱਧੂ ਮੂਸੇਵਾਲਾ ਜੋ ਅੱਜ ਸਾਡੇ ਵਿਚਾਲੇ ਨਹੀਂ ਸਨ, ਪਰ ਉਹਨਾਂ ਦੀ ਯਾਦ ਵਿੱਚ ਅੱਜ ਵੀ ਉਹਨਾਂ ਦੇ ਫੈਨਸ ਦੇ ਵੱਲੋਂ ਲਗਾਤਾਰ ਇਨਸਾਫ ਦੀ ਲੜਾਈ ਹੈ ਉਹ ਲੜੀ ਜਾ ਰਹੀ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜੋ ਅੱਜ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਪਾਠ ਦੇ ਭੋਗ ਰਖਵਾਏ ਨੇ। ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਆਪਣੀ ਸਪੀਚ ਦੇ ਵਿੱਚ ਜਿਹੜੀ ਵੱਡੀ ਗੱਲ ਕਹੀ ਹੈ ਉਹ ਸਭ ਨੂੰ ਹੈਰਾਨ ਕਰ ਰਹੀ ਹੈ। ਤੇ ਆਖਿਰ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਅਜਿਹੀ ਕਿਹੜੀ ਗੱਲ ਕਹੀ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇੰਨਾ ਇਨਾਮ ਦੇਵਾਂਗੇ। ਮੈਂ ਸਰਕਾਰ ਨਾਲ ਵਾਅਦਾ ਕਰਦਾ, ਜੇ ਤੇਥੋਂ ਆਪ ਦੇ ਕੋਲੇ ਪੈਸਾ ਹੈ ਨਹੀਂ, ਮੈਂ ਪੈਸੇ ਦਊਂਗਾ, ਮੈਂ ਆਪਣੀ ਜ਼ਮੀਨ ਵੇਚ ਕੇ ਕਿਉਂ ਨਾ ਦੇਵਾਂ। ਤੁਸੀਂ ਦੋ ਕਰੋੜ ਰੁਪਏ ਦਾ ਇਹਨਾਂ ਦੇ ਜਿਹੜੇ ਪਾਪੀਆਂ ਦੇ ਉੱਤੇ ਅਨਾਉਂਸ ਕਰੋ ਵੀ ਅਸੀਂ ਜਿਹੜਾ ਬੰਦੇ ਨੂੰ ਫੜਾਊਗਾ ਅਸੀਂ ਉਹਨੂੰ ਦੋ ਕਰੋੜ ਰੁਪਇਆ ਦੇਵਾਂਗੇ। ਮੈਂ ਪੈਸੇ ਦੇਵਾਂਗਾ, ਮੈਂ ਆਪਣੀ ਜ਼ਮੀਨ ਵੇਚ ਕੇ ਦੇਵਾਂ। ਤੁਹਾਡੀ ਸੰਗਤ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਗੱਲ ਕਹਿਣਾ, ਇਸ ਗੱਲ ਤੋਂ ਮੁਕਰਾਂ। ਯਾਰ ਗੋਲਡੀ ਫੜਿਆ ਜਾਣਾ ਚਾਹੀਦਾ। ਉਹਨੇ Punjab ਦੇ ਸੈਂਕੜੇ ਗੱਭਰੂ ਮਰਵਾਤੇ, ਚੋਟੀ ਦੇ ਮਰਵਾਤੇ। ਦੇਖੋ ਤੁਸੀਂ ਤਿੰਨ ਮੌਤਾਂ ਜਿਹੜੀਆਂ ਭਾਈ ਸਾਹਿਬ ਨੇ ਹੁਣ ਦੱਸੀਆਂ, ਤਿੰਨੇ ਚੋਟੀ ਦੇ ਗੱਭਰੂ ਸੀ, ਕਿਉਂ ਮਾਰੇ ਗਏ? ਬੰਦਾ ਮਾੜਾ ਹੋ ਸਕਦਾ, ਦੋਸਤਾਂ ਦੇ ਸਹਾਰੇ ਤੇ ਚੱਲੇ, ਜਿਹੜਿਆਂ ਨੇ ਰੱਜ ਕੇ ਠੱਗੀਆਂ ਮਾਰੀਆਂ। ਅਸੀਂ ਜ਼ਿੰਦਗੀ 'ਚ ਕਮਾਇਆ ਕੁਛ ਨਹੀਂ, ਠੀਕ ਹੈ, ਵੀਹ ਪੰਜਾਹ ਕਿੱਲੇ ਜਾਇਦਾਦ ਬਣਾ ਗਿਆ ਉਹ, ਉਸ ਤੋਂ ਇਲਾਵਾ ਅਸੀਂ ਕੋਈ ਬਹੁਤੀ ਮੋਟੀ ਕਮਾਈ ਇਸ ਲਾਈਨ 'ਚੋਂ ਨਹੀਂ ਕੀਤੀ। ਅਸੀਂ ਅੱਜ ਵੀ ਇੱਕ ਨੰਬਰ ਦੇ ਟੈਕਸ ਪੇ ਕਰਦਾ ਤਾਂ ਇਮਾਨਦਾਰੀ ਨਾਲ ਇੱਕੋ ਹੀ ਬੈਂਕ ਖਾਤਾ ਜ਼ਿੰਦਗੀ ਦੇ ਵਿੱਚ, ਦੂਜਾ ਖਾਤਾ ਨਹੀਂ ਖੁਲਾਇਆ ਕਦੇ। ਉੱਥੇ ਸਾਡੀ ਸਾਰੀ ਇਨਕਮ ਹੈ। ਸਰਕਾਰ ਨੂੰ ਦੋ ਕਰੋੜ ਰੁਪਈਆ ਹਰੇਕ ਸਾਲ ਦਾ ਟੈਕਸ ਦਿੰਦਾ। ਮੇਰੀ ਸੈਂਟਰ ਸਰਕਾਰ ਦੇ ਚਰਨਾਂ 'ਚ ਬੇਨਤੀ ਹੈ ਵੀ ਘੱਟੋ ਘੱਟ ਜਿਹੜਾ ਟੈਕਸ ਮੇਰੇ ਤੋਂ ਲੈਣੀ ਹੈ ਉਹੀ ਅਨਾਉਂਸ ਕਰਦੇ। ਆਸਟ੍ਰੇਲੀਆ ਦੀ ਲੜਕੀ ਨੂੰ ਮਾਰ ਕੇ ਬੰਦਾ ਆਪਣੇ Punjab 'ਚ ਆ ਗਿਆ, ਅਗਲਿਆਂ ਨੇ ਇੱਕ ਮਿਲੀਅਨ ਡਾਲਰ ਅਨਾਉਂਸ ਕੀਤਾ, ਉਹਦੇ ਨਾਂ ਤੇ ਛੇਵੇਂ ਦਿਨ ਫੜਾਤਾ ਅਗਲਿਆਂ ਨੇ। ਗੋਲਡੀ ਬਰਾੜ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੈ, ਲਾਰੈਂਸ ਵਰਗੀਆਂ ਕਤੀੜਾਂ ਨੂੰ ਮਾਰਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਪਰ ਕਿਉਂ ਖਰਚਾ ਬਣਾ ਰੱਖਿਆ ਤੁਸੀਂ ਸਾਰਾ ਇਹ? ਤੁਸੀਂ ਸਾਡਾ Punjab, ਸਾਡੀ ਜਵਾਨੀ ਗੈਂਗਸਟਰਾਂ ਦੇ ਹਵਾਲੇ ਕਰ ਰੱਖੀ ਹੈ ਸਾਰੀ।
Bureau report, S M Z news.